ਮਸਲਾ ਇਹੀ ਸੀ ਜੀ ਵੀ ਛੱਪੜ ਦਾ ਸਾਨੂੰ ਪਤਾ ਲੱਗਾ ਠੇਕਾ ਨਹੀਂ ਦਿੱਤਾ, ਗਵਰਨਮੈਂਟ ਨਾਲ ਖਜ਼ਾਨੇ 'ਚ ਘਪਲਾ ਕੀਤਾ ਗਿਆ।
ਇਸ ਦੇ ਵਿੱਚ ਅਸੀਂ ਇਹਨੂੰ ਕੋਈ ਪ੍ਰੈਸ਼ਰਾਈਜ਼ ਨਹੀਂ ਕੀਤਾ। ਇਹਨੇ ਆਪਣੇ ਆਪ ਦੱਸਿਆ ਕਿ ਸਰਪੰਚ ਨੇ ਮੈਨੂੰ ਕਿਹਾ ਸੀ ਵੀ ਤੂੰ ਇੱਕ ਵਾਰ ਮੱਛੀ ਛੱਡ ਲਾ, ਬਾਕੀ ਆਪਾਂ ਬਾਅਦ ਚ ਕਰ ਲਾਂਗੇ। ਮੱਛੀ ਵੀ ਬਾਈ ਜੀ ਇਹਦੇ ਵਿੱਚ ਉਹ ਮੱਛੀ ਛੱਡੀ ਗਈ ਆ ਜਿਹੜੀ ਕਿ ਬਿਲਕੁਲ ਬੈਨ ਆ, ਮੰਗੂਰ ਮੱਛੀ ਇਹਦੇ ਵਿੱਚ ਛੱਡੀ ਗਈ ਆ।
ਤੇ ਹੁਣ ਕਿੰਨੀ ਮੱਛੀ ਹੈ ਜਿਹੜੀ ਹੁਣ ਤੱਕ ਫੜੀ ਹੈ, ਅੰਦਾਜ਼ਾ ਕੋਈ?
ਮੱਛੀ ਫੜਿਆ ਸੀਗਾ ਸੱਤ ਅੱਠ ਕੁਇੰਟਲ, ਉਹ ਛੱਡ ਤੇ।
ਤੁਹਾਨੂੰ ਸਰਪੰਚ ਨਾਲ ਤੁਹਾਡੀ ਗੱਲ ਹੋਈ ਸੀਗੀ ਵੀ ਮੱਛੀ ਛੱਡਣੀ ਹੈ?
ਹਾਂ, ਮੈਂ ਗੱਲ ਕੀਤਾ ਸੀਗਾ, ਕਹਿੰਦਾ ਛੱਡ ਲਾ, ਕੋਈ ਗੱਲ ਨਹੀਂ, ਪਰ ਕੋਈ ਨਹੀਂ, ਹਿਸਾਬ ਤੇ ਕਰ ਲਾਂਗੇ।
ਹੁਣ ਇਹ ਮੱਛੀ ਤੁਸੀਂ ਇੰਨਾ ਚਿਰ ਛੱਡਦੇ ਹੋ, ਚਿਰ ਤੁਸੀਂ ਇਹਨੂੰ ਨਹੀਂ ਤੁਰਨ ਦੇਣਾ?
ਨਹੀਂ, ਅਸੀਂ ਤੁਰਨ ਨਹੀਂ ਦੇਣਾ ਤੇ ਬਾਕੀ ਅਸੀਂ ਇਹਨਾਂ ਦੀ ਕਾਰਵਾਈ ਹੋਵੇ, ਇਹਦੀ ਕਾਨੂੰਨੀ ਕਾਰਵਾਈ ਹੋਵੇ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਹਲਕਾ ਬਾਘਾ ਪੁਰਾਣਾ ਦੇ ਪਿੰਡ ਨੱਥੂਵਾਲਾ ਗਰਬੀ ਦੇ ਵਿੱਚ ਖੜੇ ਹਾਂ, ਜਿੱਥੇ ਕਿ ਇੱਕ ਵੱਖਰਾ ਮਸਲਾ ਸਾਹਮਣੇ ਆਇਆ, ਜਿਸ ਦੇ ਵਿੱਚ ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾਵੇ ਪਹਿਲਾਂ ਤਾਂ ਉਹ ਛੱਪੜ ਦੀ। ਛੱਪੜ ਦੇ ਵਿੱਚ ਮੱਛੀਆਂ ਛੱਡੀਆਂ ਗਈਆਂ। ਪਿੰਡ ਵਾਸੀਆਂ ਨੇ ਕਿਹਾ ਕਿ ਬਿਨਾਂ ਕਿਸੇ ਮਤੇ ਦੇ ਉੱਤੋਂ ਜਿਹੜੀਆਂ ਮੱਛੀਆਂ ਉਹ ਸਰਪੰਚ ਵੱਲੋਂ ਵੇਚੀਆਂ ਜਾ ਰਹੀਆਂ। ਤੇ ਦੂਸਰੀ ਇੱਕ ਇਹਨਾਂ ਨੇ ਵੱਡਾ ਇੱਕ ਇਲਜ਼ਾਮ ਹੋਰ ਵੀ ਲਗਾ ਰਹੇ ਨੇ ਪਿੰਡ ਵਾਸੀ। ਉਹਨਾਂ ਨੇ ਕਿਹਾ ਕਿ ਜਿਹੜੀ ਮੰਗੂਰ ਮੱਛੀ ਆ ਉਹ ਵਿੱਚ ਛੱਡੀ ਗਈ ਆ, ਜਿਹੜੀ ਕਿ ਨਹੀਂ ਛੱਡੀ ਜਾ ਸਕਦੀ, ਜਿਹੜੇ ਕੈਂਸਰ ਦਾ ਕਾਰਨ ਬਣਦੀ ਆ। ਤੇ ਲਗਭਗ ਉਹ ਕਹਿੰਦੇ ਪੰਜਾਹ ਹਜ਼ਾਰ ਬੱਚਾ ਇੱਥੇ ਛੱਡਿਆ ਗਿਆ। ਉਹ ਜਾਂਚ ਦਾ ਵਿਸ਼ਾ, ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਵਾ, ਤਸਵੀਰਾਂ ਤੁਸੀਂ ਵੇਖ ਰਹੇ ਹੋਵੋਗੇ। ਨਾਲ ਇੱਥੇ ਜਿਹੜੇ ਸੈਕਟਰੀ ਆ ਬੀਡੀ ਦਫ਼ਤਰ ਦੇ ਵੱਲੋਂ ਉਹ ਵੀ ਪਹੁੰਚੇ ਹੋਏ ਨੇ, ਗੱਲਬਾਤ ਕਰਾਂਗੇ। ਪਹਿਲਾਂ ਅਸੀਂ ਉਹ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਜਿਹੜਾ ਇਕੱਠ ਆ। ਬਾਈ ਜੀ, ਕੀ ਮਸਲਾ ਕੀ ਆ?
ਮਸਲਾ ਇਹੀ ਸੀ ਜੀ ਵੀ ਛੱਪੜ ਦਾ ਸਾਨੂੰ ਪਤਾ ਲੱਗਾ ਠੇਕਾ ਨਹੀਂ ਦਿੱਤਾ, ਗਵਰਨਮੈਂਟ ਨਾਲ ਖਜ਼ਾਨੇ 'ਚ ਘਪਲਾ ਕੀਤਾ ਗਿਆ।
ਜੀ।
ਅਸੀਂ ਇਹਦੀ ਕੱਲ ਆਪਣੇ ਸੈਕਟਰੀ ਸਾਹਿਬ ਨੂੰ ਪੁੱਛਿਆ, ਗੁਰਦੀਪ ਸਿੰਘ ਨੂੰ, ਵੀ ਇਹਦਾ ਠੇਕਾ ਹੋਇਆ ਬੋਲੀ? ਉਹ ਕਹਿੰਦੇ ਨਹੀਂ ਜੀ। ਅਸੀਂ ਉੱਥੇ ਵੀਡੀਓ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਜਦੋਂ ਪੁੱਛਿਆ ਹੀ ਦੱਸਿਆ, ਉਹਨਾਂ ਨੇ ਉੱਥੇ ਵੇਖੇ ਰਜਿਸਟਰ, ਉਹਦੀ ਕੋਈ ਬੋਲੀ ਨਹੀਂ ਹੋਈ। ਅਸੀਂ ਐਪਲੀਕੇਸ਼ਨ ਦੇ ਇਹਨੂੰ ਉਹਨਾਂ ਨੇ ਫੋਨ ਲਾਤਾ ਵੀ ਮੱਛੀ ਨਾ ਫੜੋ ਜੀ। ਇਹ ਸਵੇਰ ਚਾਰ ਵਜੇ ਆ ਕੇ ਫੜਨ ਲੱਗ ਗਿਆ। ਇਹ ਕਹਿੰਦਾ ਵੀ ਮੈਨੂੰ ਸਰਪੰਚ ਨੇ ਛੜਾਈ ਆ ਜੀ। ਬਾਕੀ ਇਹਨਾਂ ਨੂੰ ਪਤਾ, ਉਹ ਮੁੰਡਾ ਆਪਣਾ ਸਰ ਫੌਜੀ ਸਾਹਿਬ ਆ।
ਬਾਈ ਜੀ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੇਸ਼ਮ ਸਿੰਘ। ਸਾਡੇ ਇਹ ਜੋ ਛੱਪੜ ਦਾ ਮਸਲਾ ਹੈ, ਇਹਦੇ ਵਿੱਚ ਇਹ ਰਾਜੂ ਸਾਹਿਬ ਅ, ਸੁਪੁੱਤਰ ਵਿਭੀਸ਼ਣ ਸਾਹਿਬ, ਇਹਨੇ ਸਾਡੇ ਪਿੰਡ ਦੇ ਮੌਜੂਦਾ ਸਰਪੰਚ ਕਾਲਾ ਸਿੰਘ ਜੀ ਦੇ ਕਹਿਣ ਤੇ ਕੋਈ ਬਿਨਾਂ ਮਤਾ ਪਾਏ, ਬਿਨਾਂ ਕਿਸੇ ਕਾਗਜ਼ੀ ਕਾਰਵਾਈ ਕੀਤੇ ਹੋਏ ਮੱਛੀ ਛੱਡੀ ਆ, ਜਿਸ ਦੇ ਵਿੱਚ ਅਸੀਂ ਇਹਨੂੰ ਕੋਈ ਪ੍ਰੈਸ਼ਰਾਈਜ਼ ਨਹੀਂ ਕੀਤਾ। ਇਹਨੇ ਆਪਣੇ ਆਪ ਦੱਸਿਆ ਕਿ ਸਰਪੰਚ ਨੇ ਮੈਨੂੰ ਕਿਹਾ ਸੀ ਵੀ ਤੂੰ ਇੱਕ ਵਾਰ ਮੱਛੀ ਛੱਡ ਲਾ, ਬਾਕੀ ਆਪਾਂ ਬਾਅਦ ਚ ਕਰ ਲਾਂਗੇ, ਜਿਹਦੀ ਕਿ ਕੋਈ ਲਿਖਤ ਪੜਤ ਨਹੀਂ ਸੀ। ਮੱਛੀ ਵੀ ਬਾਈ ਜੀ ਇਹਦੇ ਵਿੱਚ ਉਹ ਮੱਛੀ ਛੱਡੀ ਗਈ ਆ ਜਿਹੜੀ ਕਿ ਬਿਲਕੁਲ ਬੈਨ ਆ, ਮੰਗੂਰ ਮੱਛੀ ਇਹਦੇ ਵਿੱਚ ਛੱਡੀ ਗਈ ਆ। ਤੇ ਇਹਨੂੰ ਕੱਲ ਅਸੀਂ ਅ, ਦਰਖਾਸਤ ਦਿੱਤੀ ਸੀਗੀ ਰਾਜੂ ਸ਼ਾਹ ਦੇ ਅ, ਵਰਖਲਾਫ। ਇਹਨੂੰ ਅ, ਪ੍ਰਸ਼ਾਸਨ ਨੇ ਮਨਾ ਕੀਤਾ ਸੀ ਮੱਛੀ ਫੜਨ ਤੋਂ, ਪਰ ਇਹਨੇ ਪਤਾ ਨਹੀਂ ਹੁਣ ਇਹਨੂੰ ਸਰਪੰਚ ਨੇ ਕਿਹਾ ਜਾਂ ਇਹਨੇ ਆਪਣੇ ਆਪ ਸੁਬਾਹ ਆ ਕੇ ਮੱਛੀ ਫੜਨੀ ਸ਼ੁਰੂ ਕਰਤੀ ਆ।
ਅਸੀਂ ਆ ਕੇ ਇਹਨੂੰ ਰੋਕਿਆ, ਪੁਲਿਸ ਪ੍ਰਸ਼ਾਸਨ ਨੂੰ ਅਸੀਂ ਬੁਲਾਇਆ ਸੀ ਤੇ ਸੈਕਟਰੀ ਸਾਹਿਬ ਨੂੰ ਬੁਲਾਇਆ ਸੀ, ਉਹ ਵੀ ਪਹੁੰਚੇ ਆ। ਤੇ ਬਾਕੀ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਮੌਕੇ ਤੇ ਪਹੁੰਚੇ ਹੋ ਜੀ।
ਰਾਜੂ, ਤੈਨੂੰ ਕੱਲ ਮਨਾ ਕਿਹਨੇ ਕੀਤਾ ਸੀਗਾ ਵੀ ਤੂੰ ਮੱਛੀ ਨਹੀਂ ਫੜਨੀ?
ਸੈਕਟਰੀ ਸਾਹਿਬ ਦਾ ਫੋਨ ਆਇਆ ਸੀਗਾ ਜਦੋਂ।
ਕਿਹੜੇ ਸੈਕਟਰੀ ਦਾ ਕੀ ਨਾਮ ਉਹਨਾਂ ਦਾ?
ਨਾਂ ਨਹੀਂ ਮੈਨੂੰ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਪ੍ਰਸ ਕੋਈ ਰਸੀਦ ਹੈਗਾ?
ਜੀ, ਅੱਛਾ।
ਮੈਂ ਕਿਹਾ ਨਹੀਂ ਜੀ।
ਹਾਂ।
ਕਹਿੰਦਾ ਠੀਕ ਹੈ। ਫਿਰ ਫੋਨ ਕੱਟਿਆ ਗਿਆ। ਫਿਰ ਮੈਂ ਸਰਪੰਚ ਸਾਹਿਬ ਨੂੰ ਪੁੱਛਿਆ ਕਿ ਮੈਂ ਕਿਹਾ ਆਹ ਗੱਲ ਫੋਨ ਆਇਆ ਸੀ ਮੈਨੂੰ। ਕਹਿੰਦਾ ਕੋਈ ਗੱਲ ਨਹੀਂ, ਕਰ ਲਾਂਗੇ, ਤਾਂ ਤੂੰ ਜਫਾਨਾ ਤੋਂ ਫੜ ਸਕਦਾ।
ਅੱਛਾ, ਕਿੰਨੇ ਵਜੇ ਤੁਸੀਂ ਫਿਰ ਮੱਛੀ ਫੜਨ ਲੱਗੇ ਹੋ?
ਸਾਢੇ ਪੰਜ ਜਾਂ ਛੇ ਦੇ ਵਿੱਚ ਵਿੱਚ ਇਸ ਦੇ ਵਿੱਚ ਤਾਂ ਆਇਆ ਗੱਡੀ ਕਿ ਲੁਧਿਆਣੇ ਤੋਂ ਗੱਡੀ ਆਉਂਦੀ ਹੈ।
ਜੀ।
ਹਾਂਜੀ।
ਤੇ ਹੁਣ ਕਿੰਨੀ ਮੱਛੀ ਹੈ ਜਿਹੜੀ ਹੁਣ ਤੱਕ ਫੜੀ, ਕੋਈ ਹੈ ਅੰਦਾਜ਼ਾ ਕੋਈ?
ਮੱਛੀ ਫੜਿਆ ਸੀਗਾ ਸੱਤ ਅੱਠ ਕੁਇੰਟਲ, ਉਹ ਛੱਡ ਤੇ।
ਹੁਣ ਕਿੰਨੀ ਬੱਚਾ ਅੰਦਰ ਕਿੰਨੀ ਮੱਛੀ?
ਇਹ ਹੋਊਗਾ ਪੰਜਾਹ ਸੱਠ ਕਿੱਲੋ।
ਇਹ ਵੀ ਛੱਡਣੀ ਆ?
ਇਹ ਵੀ ਛੱਡ ਦੇਣੇ ਆ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਮ, ਤੁਹਾਨੂੰ ਸਰਪੰਚ ਨਾਲ ਤੁਹਾਡੀ ਗੱਲ ਹੋਈ ਸੀਗੀ ਵੀ ਮੱਛੀ ਛੱਡਣੀ ਹੈ?
ਹਾਂ, ਮੈਂ ਗੱਲ ਕੀਤਾ ਸੀਗਾ, ਕਹਿੰਦਾ ਛੱਡ ਲਾ, ਕੋਈ ਗੱਲ ਨਹੀਂ, ਪਰ ਕੋਈ ਨਹੀਂ, ਹਿਸਾਬ ਤੇ ਕਰ ਲਾਂਗੇ।
ਤੇ ਹੁਣ ਤੁਸੀਂ ਫੋਨ ਲਾ ਕੇ ਸਰਪੰਚ ਨੂੰ ਕਿਹਾ ਨਹੀਂ ਵੀ ਮੈਨੂੰ ਇੱਥੇ ਫੜੀ ਬੈਠੇ ਆ, ਮੈਨੂੰ ਰੋਕੀ ਬੈਠੇ, ਮੈਨੂੰ ਛੁਡਾ ਕੇ?
ਮੈਂ ਕਿਹਾ ਸੀ, ਕਹਿੰਦਾ ਤੂੰ ਛੱਡ ਦੇ ਮੱਛੀ।
ਅੱਛਾ, ਕਹਿੰਦਾ ਮੱਛੀ ਛੱਡ ਦੇ, ਕਦੇ ਮੱਛੀ ਫੜ ਲਾ, ਕਦੇ ਮੱਛੀ ਛੱਡ ਲਾ।
ਠੀਕ ਹੈ।
ਇਹ ਇਹੀ ਕਹਿ ਰਹੇ ਸਰਪੰਚ?
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਆਹੀ ਹੈ ਜੀ ਕਹਿਣਾ, ਇਹਦੀ ਦਰਖਾਸਤ ਜਿਹੜੀ ਉਹ ਬੀਡੀਓ ਸਾਹਿਬ ਦੇ ਗਈ ਸੀਗੀ ਤੇ ਉੱਥੇ ਅਸੀਂ ਇਹੀ ਪਤਾ ਕੀਤਾ ਸੀਗਾ ਵੀ ਇਹਦਾ ਕੋਈ ਪੰਚਾਇਤੀ ਮਤਾ ਪਿਆ ਹੋਇਆ ਜਾਂ ਨਹੀਂ।
ਜੀ।
ਤੇ ਉਹਨਾਂ ਨੇ ਰਾਜੂ ਸਿੰਘ ਨੂੰ ਇਹਨੂੰ ਮਨਾ ਕੀਤਾ ਸੀਗਾ।
ਜੀ।
ਤੇ ਇਹ ਅੱਜ ਇੱਥੇ ਮੱਛੀ ਫੜਨ ਆਏ, ਇਹਨਾਂ ਨੇ ਇਹੀ ਕਿਹਾ ਵੀ ਮੈਨੂੰ ਤਾਂ ਸਰਪੰਚ ਨੇ ਹੀ ਮੱਛੀ ਛਡਾਈ ਸੀ।
ਜੀ।
ਤੇ ਸਰਪੰਚ ਨੇ ਹੀ ਕਿਹਾ ਸੀ ਵੀ ਮੱਛੀ ਫੜ।
ਜੀ, ਹੁਣ ਇਹ ਮੱਛੀ ਤੁਸੀਂ ਇੰਨਾ ਚਿਰ ਛੱਡ ਦੇਣੋ, ਚਿਰ ਤੁਸੀਂ ਇਹਨੂੰ ਨਹੀਂ ਤੁਰਨ ਦੇਣਾ?
ਨਹੀਂ, ਇਹ ਤੁਰਨ ਨਹੀਂ ਦੇਣਾ ਤੇ ਬਾਕੀ ਅਸੀਂ ਇਹਨਾਂ ਦੀ ਕਾਰਵਾਈ ਹੋਵੇ, ਇਹਦੀ ਕਾਨੂੰਨੀ ਕਾਰਵਾਈ ਹੋਵੇ।
ਕੀ ਕਹਿ ਰਿਹਾ ਪ੍ਰਸ਼ਾਸਨ?
ਪ੍ਰਸ਼ਾਸਨ ਤਾਂ ਕਹਿੰਦਾ ਕਰਾਂਗੇ ਕਾਨੂੰਨੀ ਕਾਰਵਾਈ, ਇਹਦੇ ਰਾਜੂ ਸਿੰਘ ਦੇ ਬਿਆਨ ਲੈਣਗੇ ਬਕਾਇਦਾ, ਆਪਣੇ ਪਤਵੰਤੇ ਸੱਜਣ ਪਿੰਡ ਦੇ, ਉਹ ਦੱਸਣਗੇ ਵੀ ਠੇਕਾ ਹੋਇਆ ਸੀ ਜਾਂ ਨਹੀਂ ਹੋਇਆ ਸੀ, ਕਿਹਨੇ ਛੜਾਈ ਆ ਜੀ।
ਸਾਡਾ ਸੈਕਟਰੀ ਸਾਹਿਬ ਆ ਬੀਡੀਪੀ ਦਫ਼ਤਰ ਤੋਂ ਪਹੁੰਚਿਆ ਇੱਥੇ। ਸੈਕਟਰੀ ਸਾਹਿਬ, ਕੀ ਮਸਲਾ ਜਿਹੜਾ ਹੈਗਾ, ਜਿਹੜਾ ਮੱਛੀ ਆ ਕਹਿੰਦੇ ਉਹ ਬਿਨਾਂ ਦੱਸੇ ਕਹਿੰਦੇ ਇੱਥੋਂ ਕੱਢਣ ਲੱਗ ਪਏ ਸੀ?
ਸਾਨੂੰ ਕੱਲ ਦਫ਼ਤਰ ਵਿੱਚ ਸ਼ਿਕਾਇਤ ਦੇ ਕੇ ਆਏ ਸੀਗੇ ਵੀ ਜਿਹੜੀ ਹੈਗੀ ਆ ਇਹ ਰਾਜੂ ਸਿੰਘ ਚੱਕੀ ਵਾਲਾ, ਜਿਹੜਾ ਪਿੰਡ ਦੇ ਵਿੱਚ ਜਿਹੜਾ ਅ, ਮੱਛੀਆਂ ਜਿਹੜਾ ਛੱਡੀਆਂ ਹੋਈਆਂ ਉਹਦੀਆਂ ਤੇ ਉਹਨੇ ਕੋਈ ਠੇਕੇ ਤੇ ਲਿਆ, ਛੱਪੜ ਠੇਕੇ ਤੇ ਲਿਆ ਨਹੀਂਗਾ।
ਜੀ। ਜੀ।
ਤੇ ਇਹਨੂੰ ਕੱਲ ਫੋਨ ਕਰਕੇ ਪੁੱਛਿਆ ਵੀ ਤੇਰੇ ਕੋਲੇ ਕੋਈ ਰਸੀਦ ਵਗੈਰਾ ਹੈਗੀ ਆ?
ਜੀ।
ਤੇ ਅਸੀਂ ਅੱਜ ਸਰਪੰਚ ਦਾ ਅ, ਦਫ਼ਤਰ ਵਿੱਚ ਰਿਕਾਰਡ ਮੰਗਵਾਉਣ ਵਾਸਤੇ ਵੀ ਪਤਾ ਕਰਨ ਵਾਸਤੇ ਵੀ ਛੱਪੜ ਠੇਕੇ ਦਿੱਤਾ ਕਿ ਨਹੀਂ ਦਿੱਤਾਗਾ। ਤੇ ਪਰ ਸਾਨੂੰ ਉਹਦੇ ਦਫ਼ਤਰੋਂ ਇੱਥੋਂ ਪਿੰਡੋਂ ਫੋਨ ਗਿਆ ਵੀ ਜਿਹੜਾ ਰਾਜੂ ਆ ਉਹ ਮੱਛੀਆਂ ਫੜ ਰਿਹਾ। ਤਾਂ ਅਸੀਂ ਤੁਰੰਤ ਹਰਕਤ ਵਿੱਚ ਆਉਂਦੇ ਉਹਨੂੰ ਇਹਨੂੰ ਆ ਕੇ ਰੋਕਿਆ। ਪੁਲਿਸ ਮੁਲਾਜ਼ਮ ਉਦੋਂ ਆ ਵੀਰ ਆ ਗਏ ਸੀਗੇ ਸਾਡੇ ਦ- ਤੇ ਉਹਨਾਂ ਨੇ ਵੀ ਆ ਕੇ ਇੱਥੇ ਗੱਡੀਆਂ ਇਹਦੀ ਰੋਕੀਆਂ ਹੋਈਆਂ ਸੀਗੀਆਂ। ਤੇ ਆ ਕੇ ਜਦੋਂ ਦੇਖਿਆ ਵੀ ਇਹ ਮੱਛੀ ਇਹਨਾਂ ਨੇ ਕਾਫੀ ਅ, ਫੜ ਲਈ ਸੀ। ਹੁਣ ਅਸੀਂ ਮੱਛੀ ਸਾਰੀ ਉਹ ਛੱਪੜ ਦੇ ਵਿੱਚ ਦੁਬਾਰਾ ਕਿਰਾਂ ਛਡਾਤੀ ਆ। ਤੇ ਇਹਨੂੰ ਹੁਣ ਅਸੀਂ, ਕਿਉਂਕਿ ਮੱਛੀ ਮੰਗੂਰ ਆ, ਇਹ ਬੈਨ ਆ, ਹੁਣ ਇਹਨੂੰ ਅਸੀਂ ਛੱਪੜ ਖਾਲੀ ਕਰਾ ਕੇ ਇਹਦਾ ਇਹਨੂੰ ਡਿਸਟਰਾਏ ਕਰਾਵਾਂਗੇ ਤੇ ਸਰਪੰਚ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।
ਸੁਖਦੇਵ ਸਿੰਘ ਐਸਆਈ ਪਹੁੰਚੇ ਨੱਥੂਵਾਲਾ ਚੌਂਕੀ ਤੋਂ ਆ। ਸਰ, ਤੁਸੀਂ ਇੱਥੇ ਪਹੁੰਚੇ ਹੋ, ਲੋਕ ਇਕੱਠੇ ਹੋਏ ਆ, ਕੀ ਮਸਲਾ ਕੀ ਸੀਗਾ ਤੇ ਕੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਮੁੰਸ਼ੀ ਨੂੰ ਫੋਨ ਗਿਆ ਸੀ ਵੀ ਇਸ ਤਰ੍ਹਾਂ ਕੋਈ ਮੱਛੀਆਂ ਫੜਦੇ ਆ। ਮੈਂ ਮੌਕੇ ਤੇ ਆਇਆ ਸੀਗਾ।
ਗੱਡੀ ਰੋਕ ਲਈ ਹੈ ਖਾਲੀ ਕਰਾਤੀ ਹੈ ਜਿਹਨੇ ਇਹ ਛਡਾਈਆਂ ਮੱਛੀਆਂ, ਉਹਦੇ ਖਿਲਾਫ ਜੋ ਬਣਦੀ ਕਾਰਵਾਈ ਸੈਕਟਰੀ ਸਾਹਿਬ ਦੱਸਣਗੇ, ਲਿਖ ਕੇ ਦੇਣਗੇ, ਅਸੀਂ ਕਰ ਦਾਂਗੇ ਜੀ।
ਜੀ, ਜੀ। ਜੀ, ਬਹੁਤ ਬਹੁਤ ਧੰਨਵਾਦ ਜੀ। ਅ, ਨੱਥੂ ਵਾਲੇ ਚੌਂਕੀ ਤੇ ਜਿਹੜੀ ਪ- ਪੁਲਿਸ ਪ੍ਰਸ਼ਾਸਨ ਪਹੁੰਚਿਆ, ਇੱਥੇ ਸੈਕਟਰੀ ਸਾਹਿਬ ਪਹੁੰਚਿਆ, ਜਿਹੜੀ ਗੱਲਬਾਤ ਇੱਥੇ ਸਾਰੀ ਹੋਈ ਆ, ਉਹ ਕਹਿੰਦੇ ਜਿਹੜੀ ਮੱਛੀ ਆ ਉਹ ਜਿਹੜੀ ਉਹ ਖਾਲੀ ਕਰਵਾ ਦਿੱਤੀ ਗਈ ਆ ਤੇ ਜਿਹੜਾ ਕੁਛ ਜਿਹੜੀ ਹੈਗੀ ਆ ਮੱਛੀ ਉਹ ਵਿੱਚ ਛੱਡ ਦੇਣਗੇ। ਉਸ ਤੋਂ ਬਾਅਦ ਉਹਨੇ ਕਿਹਾ ਵੀ ਛੱਪੜ ਆ ਜਿਹੜਾ ਖਾਲੀ ਕਰਵਾਇਆ ਜਾਊਗਾ। ਉਸ ਤੋਂ ਬਾਅਦ ਜਿਹੜੀਆਂ ਜਿਹੜੀ ਮੰਗੂਰ ਮੱਛੀ ਆ, ਜਿਹੜੀ ਲੋਕ ਕਹਿ ਰਹੇ ਆ ਵੀ ਉਹ ਇੱਥੇ ਅਸੀਂ ਅ, ਨਹੀਂ ਅ, ਨਹੀਂ ਛੱਡ ਦੇਗੇ, ਲੈ ਕੇ ਜਾਣਗੇ ਇੱਥੋਂ, ਜਾਂ ਕੀ ਪ੍ਰੋਸੈਸ ਹੋਊਗਾ ਇਹ ਆਪਦਾ ਜਿਹੜਾ ਪ੍ਰਸ਼ਾਸਨ ਦੇਖੂਗਾ। ਪਰ ਫਿਲਹਾਲ ਜੇ ਏਡੀਆਂ ਵੱਡੀਆਂ ਵੱਡੀਆਂ ਗਲਤੀਆਂ ਜਿਹੜੀਆਂ ਸਰਪੰਚ ਵੱਲੋਂ ਲਗਾਤਾਰ ਕੀਤੀਆਂ ਜਾ ਰਹੀਆਂ, ਪਿਛਲੇ ਸਮੇਂ ਦੇ ਵਿੱਚ ਵੀ ਜਿਹੜੀ ਮਾਫੀ ਦੀ ਵੀਡੀਓ ਜਿਹੜੀ ਸਾਹਮਣੇ ਆਈ ਸੀ ਸਰਪੰਚ ਨੱਥੂ ਵਾਲੇ ਦੀ, ਤੇ ਪਰ ਅੱਜ ਫੇਰ ਜਿਹੜਾ ਇੱਕ ਵੱਡੀ ਜਿਹੜੀ ਘਟਨਾ ਜਿਹੜੀ ਹੋਣ ਲੱਗੀ ਸੀਗੀ, ਜਿਹੜੀ ਲੋਕਾਂ ਨੇ ਰੋਕੀ ਆ। ਇਹਦੇ ਬਾਰੇ ਵੀ ਅ, ਜਿਹੜਾ ਜੇ ਮੁਖੀ ਇਸ ਤਰ੍ਹਾਂ ਦੀ ਗੱਲ ਕਰਦਾ ਤੇ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਕਿਉਂ ਵਾਰ-ਵਾਰ ਜਿਹੜੀ ਇਹ ਗੱਲਾਂ ਵਾਰ-ਵਾਰ ਨੱਥੂ ਵਾਲੇ 'ਚ ਹੋ ਰਹੀਆਂ ਨੇ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਪਿੰਡ ਨੱਥੂ ਵਾਲਾ।